ਬਾਈ ਜੀ, ਮੈਂ ਗੁਰਪ੍ਰੀਤ ਸਿੰਘ ਲਹਿਰਾ। ਅੱਜ ਅਸੀਂ ਖੜ੍ਹੇ ਹਾਂ ਸ਼ਹਿਰ ਜਾਤੜਾ, ਜਿੱਥੇ ਪਰਿਵਾਰ ਦੇ ਤੁਹਾਨੂੰ ਹਾਲਾਤ ਦਿਖਾਉਣੇ। ਮੀਂਹ ਪੈਂਦੇ ਚ ਅਸੀਂ ਆਏ ਹਾਂ। ਬਹੁਤ ਘਰ ਨੀਵਾਂ, ਤੁਹਾਨੂੰ ਪਹਿਲਾਂ ਤਾਂ ਦੀਂਹਦਾ ਹੋਊਗਾ, ਮਿੱਟੀ ਲਾ ਲਾ ਪਾਣੀ ਰੋਤਿਆ ਹੋਇਆ। ਹਾਲਾਤ ਦਿਖਾਉਣੇ ਆ ਵੀ ਕਿੰਨੇ ਮਾੜੇ ਨੇ ਪਰਿਵਾਰ ਦੇ, ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਯਾਰ। ਐਂ ਡਰ ਲੱਗਦਾ ਵੀ ਕਦੋਂ ਤਿਲਸ ਜੀ ਆਪਾਂ। ਸਾਨੂੰ ਵੀ ਹੌਲੀ ਹੌਲੀ ਉਤਰਦੇ ਆ ਵੀਰੇ, ਤੁਹਾਨੂੰ ਪਰਿਵਾਰ ਦੇ ਹਾਲਾਤ ਦਿਖਾਉਣੇ ਆ ਵੀ ਜਿੱਥੇ ਸਰਕਾਰਾਂ ਬੜੀਆਂ ਬੜੀਆਂ ਵਾਅਦੇ ਕਰਦੇ ਨੇ, ਸੈਂਟਰ ਦੀ ਸਰਕਾਰ ਵੀ ਕਹਿੰਦੇ ਅਸੀਂ ਵੀ ਐਂ ਕਰਦੇ ਆ, ਪੰਜਾਬ ਹਰਿਆਣੇ ਤੁਹਾਨੂੰ ਹਾਲਾਤ ਦਿਖਾਉਣੇ ਅੱਜ। ਪਰਿਵਾਰ ਦੀਆਂ ਛੱਤਾਂ ਦੀਆਂ ਤੜੀਆਂ ਵੀ ਟੁੱਟੀਆਂ ਪਈਆਂ ਨੇ ਯਾਰ। ਐ ਜਦੋਂ ਡਰਦੇ ਆ ਉਰੇ ਬੜੀਆਂ ਬੜੀਆਂ ਸਰਕਾਰਾਂ ਆਉਂਦੀਆਂ, ਸਾਰਾ ਆਉਂਦੇ। ਪਰਿਵਾਰ ਦਾ ਜੋ ਬਾਪੂ ਜੀ ਬੈਠੇ ਨੇ, ਤੁਹਾਨੂੰ ਵੀਡੀਓ 'ਚ ਨਜ਼ਰ ਆਉਂਦੇ ਹੋਣੇ, ਇਹਨਾਂ ਦਾ ਜਿਹੜਾ ਪੋਤਾ ਉਹੀ ਦਿਹਾੜੀ ਤਰਤੇ ਘਰ ਦਾ ਖਰਚ ਚਲਾਉਂਦਾ ਤੇ ਦੋ ਉਹਦੀਆਂ ਭੈਣਾਂ ਨੇ ਤੇ ਇੱਕ ਉਹਨਾਂ ਦੀ ਮਿਸਿਜ ਆ। ਉਹਨਾਂ ਦੇ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ। ਤੁਹਾਨੂੰ ਆ ਬਾਰਸ਼ ਦਾ ਦੀਂਹਦੀ ਹੋਊ, ਬਾਰਸ਼ ਪੈ ਰਹੀ ਆ, ਰਸੋਈ ਚੁੱਲ੍ਹਾ ਤੁਹਾਨੂੰ ਸਾਰਾ ਦਿਖਾ ਰਿਹਾ। ਇਸ ਟਾਈਮ ਚੁੱਲ੍ਹਾ ਵੀ ਭਿੱਜਦਾ ਇਹਨਾਂ ਦਾ, ਰੋਟੀ ਪਾਣੀ ਦੇ ਵੀ ਆਪਾਂ ਤੇ ਇਹਦੀ ਜੇ ਇਸ ਤਰ੍ਹਾਂ ਸਮੱਸਿਆ ਹੋ ਜਾਂਦੀ ਆ ਜਦੋਂ ਮੀਂਹ ਪੈਂਦਾ। ਤੁਸੀਂ ਇਹ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਅਸੀਂ ਪਰਿਵਾਰ ਦਾ ਨੰਬਰ ਵੀ ਬੋਲਾਂਗੇ, ਖਾਤਾ ਨੰਬਰ ਵੀ ਬੋਲਾਂਗੇ। ਸਿੱਧਾ ਯਾਰ ਪਰਿਵਾਰ ਦੀ ਹੈਲਪ ਕਰੋ, ਸਾਨੂੰ ਵੀ ਵਿੱਚ ਨਾ ਪਾਓ, ਤੁਹਾਡੀ ਸਿੱਧੀ ਪਰਿਵਾਰ ਦੀ ਹੈਲਪ ਕਰੋ। ਤੁਹਾਨੂੰ ਪਰਿਵਾਰ ਦੇ ਹਾਲਾਤ ਦਿਖਾਉਣੇ ਆ। ਆ ਮੈਂ ਬਾਈ ਨੂੰ ਕਹੂੰਗਾ, ਬਾਈ ਜੀ, ਆਹ ਤੁਸੀਂ ਅੰਦਰ ਵੜੋ, ਦਿਖਾਵਾਂਗੇ ਵੀ ਕਿੰਨਾ ਨੀਵਾਂ ਤੁਹਾਨੂੰ ਨਾ ਆਊਗਾ। ਬਾਈ ਦਾ ਦੇਖੋ ਸਿਰ ਵੱਜਣ ਵਾਲਾ ਹੋ ਰਿਹਾ, ਇੰਨਾ ਨੀਵਾਂ ਕਮਰਾ ਦੇਖੋ, ਮਿੱਟੀ ਦੇ ਲੈਵਲ ਤੋਂ 3 ਫੁੱਟ ਨੀਵਾਂ, ਬਹੁਤ ਜ਼ਿਆਦਾ ਮਾੜੇ ਹਾਲਾਤ ਨੇ। ਆ ਤੁਹਾਨੂੰ ਨਜ਼ਰ ਆਉਂਦਾ ਹੋਊ, ਅੰਦਰ ਵੜਨ ਨੂੰ ਡਰ ਲੱਗਦਾ ਵੀਰੇ। ਜਿੱਥੇ ਪਰਿਵਾਰ ਬੈਠਿਆ ਤੁਹਾਨੂੰ ਉਹਦੇ ਵੀ ਹਾਲਾਤ ਦਿਖਾਵਾਂਗੇ ਵੀ ਕਿੰਨੇ ਮਾੜੇ ਨੇ ਹਾਲਾਤ ਨੇ ਯਾਰ। ਜਿੱਥੇ NRI ਭਰਾ ਬਹੁਤ ਬੜੀ ਬੜੀ ਹੈਲਪ ਕਰਦੇ ਨੇ, ਪਰਿਵਾਰ ਦੀ ਹੈਲਪ ਕਰਾਵਾਂਗੇ। ਇਹ ਤਾਇਆ ਜੀ ਨੇ, ਉਹ ਬਾਈ ਆ ਜੋ ਅਸੀਂ ਬਾਈ ਹੁਣ ਵੀ ਦਿਹਾੜੀ ਤੇ ਦੀ ਯਾਰ, ਮੀਂਹ ਪੈਂਦੇ ਚ ਬਾਈ ਦਿਹਾੜੀ ਤੋਂ ਸੱਦਿਆ। ਬਾਤੀ ਅਸੀਂ ਬੇਟੀ ਨੇ। ਪੁੱਤ, ਕੀ ਨਾਂ ਆ ਤੇਰਾ? ਉੱਚੀ ਬੋਲੀਂ ਪੁੱਤ। ਪੁੱਤ, ਤਦੋਂ ਤੋਂ ਇੰਨੇ ਤੁਹਾਡੇ ਮਾੜੇ ਹਾਲਾਤ ਹੋਏ ਪੁੱਤ?
7 ਸਾਲ ਤੋਂ।
ਤੇ ਪੁੱਤ, ਜਿਹੜਾ ਤੁਸੀਂ ਆ ਸਾਹਮਣੇ ਤੜੀਆਂ ਦੀਂਹਦੀਆਂ ਨੇ ਬਾਈ, ਆ ਦੇਖ ਲਓ ਵੀਡੀਓ 'ਚ, ਆਹ ਤੜੀਆਂ ਕਿਵੇਂ ਟੁੱਟੀਆਂ ਪਈਆਂ ਨੇ, ਕਿੰਨੇ ਹਾਲਾਤ ਮਾੜੇ ਨੇ ਯਾਰ। ਇਹ ਪਰਿਵਾਰ ਦੀ ਤੁਹਾਨੂੰ ਹਾਲਾਤ ਦਿਖਾਉਣੇ ਸਾਰੇ, ਕਿੰਨੇ ਮਾੜੇ ਹਾਲਾਤ ਨੇ। ਤਦੋਂ ਵੀ ਇਹ ਛੱਤ ਫੱਟੀਆਂ ਨਹੀਂ ਛੱਤ ਆ ਯਾਰ, ਤਦੋਂ ਵੀ ਗਿਰ ਸਕਦੀ ਆ। ਅਸੀਂ ਦਾਨੀ ਵੀਰਾਂ ਦੇ ਨੇ, ਦੇਖੋ ਕੀ ਹਾਲਾਤ ਨੇ। ਉਰੇ ਗਾਡਰ ਪਾਇਆ, ਉਰੇ ਸਤੀਰ ਪਾਇਆ ਹੋਇਆ, ਸਾਰਾ ਚੂੰਦਾ ਪੇਟੀ 'ਚ। ਤੁਹਾਨੂੰ ਨਜ਼ਰ ਆਉਂਦਾ ਉਹ ਪੇਟੀ 'ਚ ਪਾਣੀ ਆ ਰਿਹਾ ਵੀਰੇ, ਸਾਰਾ ਚੂੰਦਾ ਯਾਰ। ਤੁਸੀਂ, ਮੈਂ NRI ਭਰਾਵਾਂ ਨੂੰ ਬੇਨਤੀ ਕਰਦਾ ਵੀ ਇਸ ਪਰਿਵਾਰ ਦੀ ਹੈਲਪ ਕਰਾਓ। ਬਾਕੀ ਅਸੀਂ ਆ ਬਾਪੂ ਜੀ ਨੇ, ਬਾਪੂ ਜੀ ਤੋਂ ਵੀ ਨਹੀਂ ਕੰਮ ਹੁੰਦਾ ਹੋਊਗਾ। ਤੇ ਪੁੱਤ, ਕੱਲਾ ਤੇਰਾ ਡੈਡੀ, ਭਾਈ ਇਹੀ ਕੰਮ ਕਰਦਾ, ਹੋਰ ਤਾਂ ਨਹੀਂ ਪਰਿਵਾਰ 'ਚ? ਤੇ ਤੁਸੀਂ ਪੜ੍ਹਾਈ ਪੜ੍ਹਦੇ ਨਹੀਂ ਪੁੱਤ? ਕਾਹਤੋਂ ਪੜ੍ਹਾਈ ਛੱਡਤੀ ਪੁੱਤ?
ਬਾਕੀ ਅਸੀਂ ਬਾਈ ਨਾਲ, ਬਾਈ ਜੀ, ਜਿਵੇਂ ਤੁਹਾਡੀਆਂ ਭੈਣਾਂ ਨੇ, ਚਲੋ ਅੱਜ ਤੁਸੀਂ ਤਾਂ ਬਾਹਰੋਂ, ਇਸ ਟਾਈਮ ਇਹ ਸਾਨੂੰ ਐਂ ਲੱਗਦਾ ਜਿਵੇਂ ਛੱਤ ਥੱਲੇ ਜ਼ਰੂਰ ਯਾਰ।
ਰਿਸਕ ਤਾਂ ਬਹੁਤ ਹੈ ਜੀ, ਬਹੁਤ ਜ਼ਿਆਦਾ ਰਿਸਕ ਹੈ ਵੀ ਪ੍ਰਮਾਤਮਾ ਆਸਰੇ ਚੱਲੀ ਜਾਂਦਾ ਕੰਮ।
ਉਹੀ ਗੱਲ ਆ ਬਈ, ਆ ਦੇਖ ਲਓ ਬਾਈ ਨਾਲ ਗੱਲ ਕਰਾਈ ਆ, ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਯਾਰ। ਬਾਈ ਜੀ, ਤੁਸੀਂ ਖਾਤਾ ਨੰਬਰ ਆਪਦਾ ਦਿਖਾ ਦਿਓ।
ਵਾਈਫ ਦਾ ਜੀ।
ਤੁਹਾਡੇ ਬਾਈ ਦੀ ਮਿਸਿਸ ਦਾ ਖਾਤਾ। ਪੁੱਤ ਪੈਨ ਲਈ ਮਾੜਾ ਆਪਾਂ ਨਿਸ਼ਾਨ ਲਾ ਲਈਏ ਇਹਦੇ ਨਿਸ਼ਾਨ ਬਾਈ। ਤੇ ਆਹ ਦੇਖ ਲਓ, ਤੁਹਾਨੂੰ ਲਾਈਵ ਤਸਵੀਰਾਂ ਦਿਖਾਉਣੇ, ਤਿੰਨੇ ਮਾੜੇ ਹਾਲਾਤ ਨੇ ਯਾਰ। ਬਾਈ ਬੰਤੇ ਪਰਿਵਾਰ ਦੀ ਲਾਜ਼ਮੀ ਹੈਲਪ ਕਰੋ ਯਾਰ। ਤਿੰਨੇ ਜੀ ਨੇ ਆ ਸਾਰੇ ਤੁਹਾਨੂੰ ਦਿਖਾਉਣੇ ਆ ਵੀ ਕਮਰੇ 'ਚ ਰਹਿਣ ਨੂੰ ਮਜਬੂਰ ਨੇ। ਆ ਵੀ ਮਿੱਟੀ ਲਾਈ ਹੋਈ ਆ, ਮਿੱਟੀ ਲਾ ਲਾ ਪਾਣੀ। ਹੁਣ ਜਦੋਂ ਇਹਨਾਂ ਨੇ ਪਾਉਂਦਾ ਪਾਣੀ ਅੰਦਰ ਆਉਂਦਾ ਵੀਰੇ, ਉਰੇ ਇਹਨਾਂ 'ਚ ਕਰੰਟ ਆਉਣ ਦਾ ਵੀ ਡਰ ਆ, ਜਾਂ ਤੁਹਾਨੂੰ ਪਤਾ ਫਰਿੱਜ ਆ, ਹੋਰ ਚੀਜ਼ਾਂ ਨੇ, ਮੌਤ ਨਾਲ ਖੇਡਣ ਵਾਲਾ ਕੰਮ ਕਰ ਰਹੇ ਨੇ ਯਾਰ। ਅਸੀਂ NRI ਭਰਾਵਾਂ ਨੂੰ ਦੱਸ ਰਹੇ ਹਾਂ ਵੀ ਇਸ ਪਰਿਵਾਰ ਦੀ ਯਾਰ ਲਾਜ਼ਮੀ ਹੈਲਪ ਕਰੋ। ਛੋਟੇ ਜਿਹੇ ਬੱਚੇ ਨੇ, ਜੇ ਇਹ ਤਾਂ ਦਿਰਦੇ ਆ ਫਿਰ ਉਰੇ ਬੜੀਆਂ ਬੜੀਆਂ ਸਰਕਾਰਾਂ ਵਾਅਦੇ ਕਰਦੀਆਂ ਆ ਤੇ ਵੀ ਅਸੀਂ ਐਂ ਤਰ੍ਹਾਂ ਦੇ, ਐਂ ਤਰ੍ਹਾਂ ਦੇ ਵੀ। ਹੁਣ ਇਹਨਾਂ ਨੂੰ ਜਿਹੜੀ ਉਹ ਸੈਂਟਰ ਦੀ ਸਕੀਮ ਆ, ਉਹ ਵੀ ਨਹੀਂ ਮਿਲੀ ਪਰਿਵਾਰ ਨੂੰ, ਨਾਲੇ ਉਰੋਂ ਦੇ ਰਹਿਣ ਵਾਲੇ ਨੇ। ਬਾਈ ਜੀ, ਇੱਤਾ ਤੁਸੀਂ ਖਾਤਾ ਨੰਬਰ ਤਾਂ ਆਤੀ ਵੀਰੇ। ਖਾਤਾ ਨੰਬਰ ਤਾਂ 38 ਵਾਲਾ ਵੀਰੇ, FCI ਤੋੜ।
ਹਾਂ।
FCI ਤੋੜ ਆਤੀ ਵੀਰੇ।
ਕਿਹੜਾ?
FCI ਤੋੜ ਆਤੀ। ਤੇ ਬਾਈ ਇਹ ਇਹਨਾਂ ਦਾ ਖਾਤਾ ਨੰਬਰ ਆ ਬਾਈ। ਤੇ ਬਾਈ ਇਹਨਾਂ ਦੀ ਲਾਜ਼ਮੀ ਹੈਲਪ ਕਰੋ ਯਾਰ। ਆਪਾਂ ਇਹ ਮੀਂਹ ਪੈਂਦੇ ਚ ਅਸੀਂ ਵੀ ਆਏ ਆ, ਸਾਡਾ ਤੋਂ ਹੀ ਨਹੀਂ, ਉਹਦਾ ਜਾਖਲ ਸ਼ਹਿਰ ਆ। ਬਾਈ ਦਾ ਨੰਬਰ ਵੀ ਦਿੰਨੇ ਆ, ਰੇਤਾ ਬਜਰੀ ਸਿੱਧਾ ਸਮਾਨ ਭੇਜੋ। ਇਹੀ ਤੰਦਾਂ ਚਾਹੇ ਆਹੀ ਰਹਿਣ ਦਿਓ, ਇਹ ਛੱਤ ਉੱਚੀ ਛੱਤ ਦੇ ਇਹ ਤੇ ਲੈਂਟਰ ਪੈ ਜੇ। ਬਾਈ ਜੀ, ਤੁਸੀਂ WhatsApp ਵਾਲਾ ਮੋਬਾਈਲ ਨੰਬਰ ਬੋਲ ਦਿਓ।
73574।
ਥੋੜਾ ਉੱਚੀ ਬੋਲ ਦਿਓ ਵੀਰੇ।
73574 71744।
ਬਾਈ ਦਾ ਨੰਬਰ ਆ, ਦੁਬਾਰੇ ਬਾਈ ਫੇਰ ਬੋਲ ਦੇ ਇੱਕ ਵਾਰ।
73574 71744।
ਬਾਈ ਆ ਬਾਈ ਦਾ ਨੰਬਰ ਆ ਯਾਰ, ਅਸੀਂ ਲਾਜ਼ਮੀ ਕਹਿੰਦੇ ਆ, ਇਹ ਬਾਪੂ ਤੇ ਨਹੀਂ ਦੇਖਤੇ, ਆਪਣੇ ਮਾਂ ਬਾਪਾਂ ਵਰਗਾ ਇਹਦੇ ਇਹ ਪੋਤਾ ਪੋਤੀ ਨੇ। ਤੋਤੀ ਜੋ ਇਹਨਾਂ ਦਾ ਬੇਟਾ ਦੀ ਜਿਹਦੀ ਆਹ ਸਾਹਮਣੇ ਫੋਟੋ ਲੱਦੀ ਆ, ਉਹਦੀ ਡੈਥ ਹੋ ਗਈ ਤੀ। ਤੁਹਾਨੂੰ ਆਹ ਨਜ਼ਰ ਆਉਂਦਾ, ਬਹੁਤ ਜ਼ਿਆਦਾ ਯਾਰ ਮਾੜੇ ਹਾਲਾਤ ਨੇ। ਅਸੀਂ ਇਹੀ ਕਹਿੰਦੇ ਆ ਵੀ ਇਹਨਾਂ ਦੀ ਹੈਲਪ ਕਰੋ। ਤੇ ਆ ਇਹਨਾਂ ਦੀ ਰਸੋਈ ਆ ਪੁੱਤ, ਰਸੋਈ ਖੋਲ੍ਹੀਂ, ਰਸੋਈ ਦੇ ਹਾਲ ਦਾ ਆ ਤੁਹਾਨੂੰ ਇਹਨਾਂ ਰਸੋਈ ਦੇ ਹਾਲ ਵੀ ਦਿਖਾਉਣੇ ਆ ਵੀ ਕਿਹੋ ਜਿਹੀ ਰਸੋਈ ਆ ਵੀਰੇ। ਉਹ ਬੇਟੀ ਜਾ ਰਹੀ ਆ। ਚਾਦਰਾਂ ਦੇ ਹਾਲ ਪਏ ਹੋਏ ਨੇ, ਤਿੰਨੇ ਹਾਲਾਤ ਮਾੜੇ ਨੇ ਬਾਈ। ਦੇਖ ਲਓ ਜੇ ਹਨੇਰੀ ਆ ਦੀ ਸਾਰੇ ਇਧਰੋਂ ਰਸੋਈ ਚੁੰਦੀਆਂ ਦੇ ਤੋਂ ਬਿਰਲਾ ਚ ਰਸੋਈ ਵੀ ਦਿਖਾਉਣੇ ਆ, ਤੇ ਰਸੋਈ ਦਾ ਬੁਰਾ ਹਾਲ ਆ ਬਾਈ। ਯਾਰ ਤੁਸੀਂ ਇੰਨੇ ਵਧੀਆ ਕੰਮ ਕਰਦੇ ਹੋ ਪੰਜਾਬੀ ਬਾਈ, NRI ਭਰਾ ਪਹਿਲਾਂ ਵੀ ਬਹੁਤ ਸਪੋਰਟ ਕਰਦੇ। ਵੀਡੀਓ ਨੂੰ ਇੰਨਾ ਸ਼ੇਅਰ ਕਰੋ ਯਾਰ, ਤਾਂ ਜੋ ਇਸ ਪਰਿਵਾਰ ਦੀ ਹੈਲਪ ਹੋ ਜੇ। ਹਜੇ ਰਸੋਈ ਉੱਚੀ ਆ, ਕਮਰੇ ਨੀਵੇਂ ਨੇ ਬਾਈ। ਸਭ ਤੋਂ ਵੱਡੀ ਗੱਲ ਕਮਰੇ ਤੁਸੀਂ ਦੇਖ ਲਓ, ਤਿੰਨੇ ਹਾਲਾਤ ਮਾੜੇ ਨੇ। ਮੀਂਹ ਪੈ ਰਿਹਾ ਆਹ ਸਾਰਾ ਪਾਣੀ ਹੁਣ ਜਿਉਂ ਜਿਉਂ ਮੀਂਹ ਆਊਗਾ, ਤੁਹਾਨੂੰ ਵੀਡੀਓ ਦਿਖਾਉਣੇ ਆ। ਇਹ ਜਦੋਂ ਆ ਵੱਟ ਤੋਂ ਟੱਪਦੇ ਆ ਪਾਣੀ ਸਾਰਾ ਇੱਧਰ ਆਉਂਦਾ ਵੀਰੇ। ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਯਾਰ। ਤੁਸੀਂ ਜਲਦੀ ਜਲਦੀ ਵੀਡੀਓ ਸ਼ੇਅਰ ਕਰੋ। ਇਹਨਾਂ ਦਾ ਸਾਰਾ ਬਾਲਣ ਬੁੱਲਣ ਜੋ ਤੁਹਾਨੂੰ ਵੀਡੀਓ 'ਚ ਨਜ਼ਰ ਆਉਂਦਾ, ਸਾਰਾ ਬਾਲਣ ਭਿੱਜ ਰਿਹਾ। ਤੁਹਾਨੂੰ ਅਸੀਂ ਇਹਨਾਂ ਦਾ ਖਾਤਾ ਨੰਬਰ ਵੀ ਦੇਤਾ ਤੇ ਮੋਬਾਈਲ ਨੰਬਰ ਅਸੀਂ ਉੱਤੇ ਵੀ ਲਿਖ ਦਾਂਗੇ ਇਹਨਾਂ ਦਾ। ਇਹ ਸ਼ਹਿਰ ਜਾਖਲ ਹਰਿਆਣੇ ਵਿੱਚ ਪੈਂਦਾ ਜੋ ਜਾਖਲ, ਉੱਥੋਂ ਦਾ ਪਰਿਵਾਰ ਆ। ਬਹੁਤ ਜ਼ਿਆਦਾ ਯਾਰ ਮਾੜੇ ਹਾਲਾਤ ਨੇ। ਤੁਸੀਂ ਐਂ ਦੇਖ ਲਓ, ਤਿੰਨੇ ਮਾੜੇ ਹਾਲਾਤ ਨੇ ਯਾਰ, ਤੜੀਆਂ ਟੁੱਟੀਆਂ ਹੋਈਆਂ ਨੇ ਸਾਰਾ। ਤੁਸੀਂ ਐਂ ਦੇਖ ਲਓ, ਆਹ ਹੱਥ ਮੇਰਾ ਉੱਤੇ ਪਹੁੰਚ ਰਿਹਾ, ਇਹ ਹੱਥ ਮੇਰਾ ਧੁਰ ਉੱਤੇ ਪਹੁੰਚ ਰਿਹਾ, 8 ਫੁੱਟ। ਹਾਂ, ਬਹੁਤ ਨੀਵਾਂ ਧਰ ਆ ਬਾਈ। ਬਾਈ ਬੰਤੇ ਲਾਜ਼ਮੀ ਯਾਰ ਇਹਨਾਂ ਦੀ ਹੈਲਪ ਕਰੋ। ਤੁਹਾਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਦੇ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਜਾਂ ਰੋਣ ਨਿਕਲਦਾ। ਤੁਸੀਂ ਇਹ ਬੇਟੀ ਤੇ ਨਹੀਂ ਤਰਸਾ ਤੇ ਲਾਜ਼ਮੀ ਹੈਲਪ ਕਰੋ। ਆਹ ਤੰਦਾਂ ਦੇ ਹਾਲਾਤ ਦੇਖ ਲਓ ਵੀਰੇ। ਜੇ ਤੁਸੀਂ ਹਜ਼ਾਰ ਹਜ਼ਾਰ ਰੁਪਈਆ ਵੀ ਪਾਵੋ, ਆਹ ਸਾਰੀਆਂ ਤੇੜਾਂ ਆ ਰਹੀਆਂ ਨੇ ਵੀਰੇ, ਜੋ ਤੁਹਾਨੂੰ ਨਜ਼ਰ ਆਉਂਦਾ ਹੋਊਗਾ। ਉਰੋਂ ਦੀ ਪਾਣੀ ਪੈ ਤੇ ਆ ਫੀਟਿੰਗ ਵਿੱਚ ਦੀ ਪਾ ਤੇ ਅੰਦਰ ਕਰੰਟ ਦਾ ਵੀ ਡਰ ਆ ਵੀਰੇ, ਵੀ ਕਰੰਟ ਨਾ ਲੱਗ ਜੇ। ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਯਾਰ। ਵੀਡੀਓ ਤੁਹਾਨੂੰ ਚੰਗੀ ਲੱਗੀ ਸ਼ੇਅਰ ਕਰਨਾ ਤੇ ਕਿਸੇ NRI ਭਰਾ ਦੀ ਹੈਲਪ ਕਰਨਾ। ਤਾਂ ਮੇਰੇ ਹਿਸਾਬ ਨਾਲ ਇਹ ਤਾਂ 50 ਲੱਖ ਰੁਪਈਆ ਲੱਦੂ, ਲੱਥ ਜੇ ਟੌਪ ਦਾ ਘਰ ਬਣ ਜੂ। ਥੱਲੇ ਵਧੀਆ ਫਰਸ਼ ਲੱਦ ਜੇ, ਜਿੱਥੇ ਬਾਪੂ ਜੀ ਬੈਠੇ ਨੇ, ਉੱਤੇ ਲੈਂਟਰ ਪੈ ਜੇ ਤੇ ਬਾਕੀ ਪਲਾਸਟਰ ਹੋ ਜੇ। ਆਪਾਂ ਬਾਈ ਨੂੰ ਵੀ ਕਹਾਂਗੇ ਵੀ ਮਿਸਤਰੀ ਦੇ ਦਾਂਗੇ, ਬਾਈ ਆਪ ਨਾਲ ਦਿਹਾੜੀ ਤਰਤੇ ਨਾਲ ਬੇਟੀਆਂ ਆਪ ਹੀ ਲੱਦ ਰਹੇ, ਪਾ ਵੀ ਲੈਂਦੇ ਯਾਰ। ਆਪਾਂ ਸਿਰਫ ਸਮਾਨ ਦੇ ਦਿਓ ਇਹਨਾਂ ਨੂੰ, ਸੀਮਿੰਟ, ਰੇਤਾ, ਸਰੀਆ ਤੇ ਇੱਟਾਂ। ਇਹਨਾਂ ਨੂੰ ਸਮਾਨ ਵੀ ਆਪ ਆਪ ਲਾ ਦੂ। ਉਰੋਂ ਤੱਕ ਮੈਂ ਬਾਈ ਨੂੰ ਆ ਵੀ ਬੇਨਤੀ ਕਰੂੰਗਾ ਵੀ ਮਿਸਤਰੀ ਵੀ ਆਪ ਲਾ ਲੂ। ਆਪਾਂ ਨੂੰ ਰੇਤਾ, ਸੀਮਿੰਟ, ਸਰੀਆ, ਇੱਟਾਂ, ਇਹ ਚੀਜ਼ਾਂ ਦਵਾ ਦਿਓ ਇਹਨਾਂ ਨੂੰ। ਧੰਨਵਾਦ, ਵੀਡੀਓ ਚੰਗੀ ਲੱਗੀ ਸ਼ੇਅਰ।